ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੁਰਜ ਨੱਥੂ ਕੇ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਹੈਪੀ ਦੇ ਕੋਲ ਆਇਆ ਦੋਸਤੋ। ਹੈਪੀ ਦੇ ਕੋਲੋਂ ਪਹਿਲਾਂ ਵੀ ਆਪਾਂ ਕਾਫੀ ਪਸ਼ੂ ਤੁਹਾਨੂੰ ਦਿਖਾਏ ਆ, ਵਪਾਰ ਦਾ ਕੰਮ ਆ। ਸੋ ਜਿੰਨੇ ਦੁੱਧ ਦੀ ਗਰੰਟੀ ਤਸੱਲੀ ਵੀਰ ਦੇ ਦਿੰਦਾ ਹੈ, ਚਾਹੇ ਤੋਕੜ ਗੱਭਣ ਦੀ, ਗੱਭਣ ਦੀ ਗਰੰਟੀ ਤਸੱਲੀ ਦੇ ਦਿੰਦਾ, ਉਹਦੀ ਤਸੱਲੀ ਕਿਸੇ ਵੀ ਭਰਾ ਨੇ ਕਰਨੀ ਆ, ਇੱਥੇ ਆਣ ਕੇ ਕਰਿਆ ਕਰੋ। ਇਹ ਬੇਨਤੀ ਹੁੰਦੀ ਹੈ ਆਪਣੀ ਹਰੇਕ ਭਰਾ ਨੂੰ, ਹਰੇਕ ਵੀਡੀਓ ਦੇ ਵਿੱਚ, ਹਰੇਕ ਜਗ੍ਹਾ ਤੋਂ ਬੇਨਤੀਆਂ ਕਰਦੇ ਆ, ਕਿਉਂਕਿ ਮਾਲ ਅੱਗੋਂ ਇਸੇ ਤਰ੍ਹਾਂ ਹੀ ਵਪਾਰ ਲੈਣ ਦਾ ਕੰਮ ਆ, ਤੁਰਿਆ ਆਉਂਦਾ ਵਿਕਦਾ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਤੁਹਾਨੂੰ ਆਪਾਂ ਤਿੰਨ ਦਿਖਾਉਣੇ ਆ, ਤਿੰਨੇ ਵਹਿੜਾਂ। ਇੱਕ ਤੋਕੜ ਵਹਿੜ ਦਿਖਾ ਦਿਆਂਗੇ ਤੇ ਜਿਹੜੀ ਦੂਜੀ ਇਹ ਵੀ ਬਗੈਰ ਬੱਚੇ ਤੋਂ ਆ। ਚਲੋ ਕਿਸੇ ਭਰਾ ਨੇ ਯਕੀਨ ਨਹੀਂ ਆਉਂਦਾ ਕਿਸੇ ਵੀਰ ਨੂੰ ਵੀ 2 ਮਹੀਨਿਆਂ ਦੀ ਸੂਈ ਆ, ਢਾਈਆਂ ਦੀ ਸੂਈ ਆ, ਇਹ ਵੀ ਤੁਸੀਂ ਤੋਕੜ ਸਮਝ ਕੇ ਲੈ ਜਾਇਓ ਜੀ। ਦੁੱਧ 10 ਕਿਲੋ 9 ਕਿਲੋ ਦੀ ਹੈਪੀ ਦਾ ਗਰੰਟੀ ਤੇ ਭੇਜਾਂਗੇ। ਇੱਕ ਇਧਰ ਜਰਸੀ ਬਰੀਡ ਦੇ ਵਿੱਚ ਵੱਛੀ ਵਹਿੜ ਤੁਹਾਨੂੰ ਦਿਖਾ ਦਾਂਗੇ, ਮਗਰ ਵੀ ਜਰਸੀ ਬਰੀਡ ਦੇ ਵਿੱਚ ਹੀ ਵੱਛੀ ਆ, ਤਾਜੀ ਸੂਈ ਆ। ਇਸ ਵਕਤ ਕਿੰਨਾ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਹਾਜ਼ਰ ਆ, ਪ੍ਰੋਪਰ ਡਿਟੇਲ ਜਿਹੜੀ ਹੈਪੀ ਤੋਂ ਲੈ ਲਾਂਗੇ। ਅੱਗਿਓਂ ਮੇਰਾ ਭਰਾ ਕੋਈ ਵੀ ਇੱਥੇ ਆਣ ਕੇ ਜਿੰਨਾ ਦੁੱਧ ਦੱਸਿਆ ਜਾਂਦਾ, ਜੋ ਪ੍ਰੋਪਰ ਤੁਹਾਨੂੰ ਚੀਜ਼ ਦਿਖਾਈ ਜਾਂਦੀ ਆ, ਉਹਨੂੰ ਓਡੀ ਚੀਜ਼ ਬਿਲਕੁਲ ਮੁੱਖ ਰੱਖ ਕੇ ਇੱਥੇ ਜ਼ਰੂਰ ਵਿਜ਼ਿਟ ਕਰਿਆ ਕਰੋ, ਠੀਕ ਹੈ ਜੀ। ਅੱਜ ਤਰੀਕ ਹੈ 21 ਅਗਸਤ, ਸਮਾਂ ਕੋਈ ਦੁਪਹਿਰ ਦੇ 12 12:30 ਵਜੇ ਦਾ ਟਾਈਮ ਆ। ਤਿੰਨ ਵਹਿੜਾਂ ਦਿਖਾਉਣੀਆਂ ਤੁਹਾਨੂੰ। ਸੋਏ ਸੁਬਾਏ ਪਸ਼ੂ ਆ, ਦੁੱਧ ਤੇ ਚੱਲਣ ਡਿਆ ਆ, ਕੋਈ ਭਰਾ ਚੋ ਕੇ ਪਸਮਾ ਕੇ ਆਪਣੀ ਤਸੱਲੀ ਕਰ ਲੇ। ਮਾਲ ਜਾਇਜ਼ ਰੇਟਾਂ ਦੇ ਉੱਤੇ ਆਉਂਦਾ, ਛੋਟੇ ਛੋਟੇ ਮੁੱਲ ਹੁੰਦੇ ਆ। ਕਰਦੇ ਆ ਗੱਲਬਾਤ। ਹੈਪੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਹੈ?
ਕਿਰਪਾ ਸਤਿਗੁਰ ਦੀ, ਮਿਹਰ ਮਾਲਕ ਦੀ ਤੇ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ।
ਹੈਪੀ, ਤਿੰਨ ਨਗ ਨੇ ਅੱਜ ਤੇ ਇੱਕ ਸੂਈਆਂ ਸਵਾਈਆਂ ਹਾਜ਼ਰ ਹੀ ਆ ਦੁੱਧ।
ਤਿੰਨ ਤਿੰਨ ਸੰਧੂ ਸਾਹਿਬ, ਤਿੰਨੇ ਸੂਈਆਂ ਸੋਈਆਂ। ਹਾਂਜੀ।
ਆਹ ਕਰਮਾਂ ਵਾਲੀ ਸੱਜਰ ਸੂਈ ਤਾਜੀ,
ਇਹ ਸੰਧੂ ਸਾਹਿਬ ਸਤਵਾਂ ਦਿਨ ਮਗਰ ਵੱਛੀ ਆ, ਹਫਤੇ ਇੱਕ ਦੀ ਸੂਈ ਆ ਜੀ।
ਹਫਤੇ ਦੀ ਸੂਈ ਆ। ਲਓ ਵੀ ਹਫਤੇ ਇੱਕ ਦੀ ਸੂਈ ਆ, ਮਗਰ ਵੱਛੀ ਆ, ਤਾਜੀ ਵਹਿੜ ਤੁਹਾਨੂੰ ਦਿਖਾ ਰਹੇ ਆ ਦੋਸਤੋ। ਜਰਸੀ ਬਰੀਡ ਦੇ ਵਿੱਚ ਮਗਰ ਹੀ ਵੱਛੀ ਆ, 7 ਕੁ ਦਿਨਾਂ ਦੀ ਸੂਈ ਆ।
ਹਾਂਜੀ।
ਦੁੱਧ ਕਿੰਨਾ?
ਸੰਧੂ ਸਾਹਿਬ 13 ਕਿਲੋ ਵੀਰ ਮੇਰਾ ਘਰੇ ਕੋਈ ਮਿਲ, ਆਨਲਾਈਨ ਖੜੇ ਤੇ 12 ਦੀ ਗਰੰਟੀ ਦੇਵਾਂਗੇ।
ਹਾਂ ਠੀਕ ਹੈ।
ਕੋਈ ਭੂਰ ਛਿੱਟਾ ਥਣ ਵਾਧ ਘੱਟ ਹੋਵੇ, ਚੋਣ ਵੱਛੀ ਸਖਤ ਹੋਵੇ ਤਾਂ ਆਪਾਂ ਵੱਛੀ ਵਾਪਸ ਲੈਵਾਂਗੇ ਆਪਦੀ।
ਹਾਂ ਹਾਂ ਹਾਂ, ਨਹੀਂ ਬੱਚੀ ਚੱਡੇ ਲੇਵੇ ਦੀ ਤਾਂ ਵੈਸੇ ਸਫਾਈ ਸਾਫ ਸੁਥਰੀ ਦਿਖਾਈ ਦੇ ਰਹੀ ਆ।
ਹਾਂਜੀ।
ਲਓ ਵੀ ਦੋਸਤੋ, 12 ਕਿਲੋ ਦੀ ਗਰੰਟੀ ਤਸੱਲੀ ਆ।
ਉਹ ਗਾਂ ਦੀਆਂ ਗੱਲਾਂ ਹੀ ਆ ਤੇ ਉਹ ਕਹਿੰਦੇ ਪਹਿਲਣ ਆ, ਪਰ ਆਪਾਂ ਦੂਜੇ ਨੂੰ ਕਹਿ ਕੇ ਲਈ ਆ।
ਹਾਂ ਹਾਂ
ਮੂੰਹ ਪਾਣੀ ਛਿੱਗੀ ਆ ਤਾਂ ਜਵਾਨ ਹੋ ਗਈ, ਆਪਾਂ ਤੁਹਾਨੂੰ ਕਹੀ ਜਾਈਏ ਵੀ ਦੰਦੀਆਂ ਤੇ ਜਿਹੜੀ ਦੰਦੀਆਂ ਦੱਸਾਂਗੇ, ਜਿਹੜੀ ਜਵਾਨ ਉਹ ਜਵਾਨ ਦੱਸਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂ ਨਹੀਂ ਨਹੀਂ, ਉਹ ਤਾਂ ਕਲੀਅਰ ਗੱਲ ਦੱਸਣੀ ਚਾਹੀਦੀ ਹੈ, ਉਹਦੇ ਵਿੱਚ ਕਾਹਦਾ ਲੁਕਾਉਣਾ ਹਨਾ।
ਬਸ ਜੀ। ਇਹਦੇ ਨਾਲ ਹੁੰਦਾ ਮਾੜੀ ਜਿਹੀ ਕੀ ਆ, ਪਾਸੇ ਮਾੜੀ ਜੀ ਭਲ ਜਿਹੀ ਹੈਗੀ ਜੇ ਵੇਖਣ ਨੂੰ ਲੱਗਦਾ ਨਾ ਬਾਈ ਹੋਈ ਪਰ ਬਾਈ ਹੋਏ ਸਤਵਾਂ ਦਿਨ ਅੱਜ।
ਬਾਕੀ ਅੱਜ ਛੇਵਾਂ ਸੱਤਵਾਂ ਦਿਨ, ਬਾਕੀ ਥਣ ਮੁੱਠੀ ਹੈ ਨਾ।
ਮੈਂ ਕਹਿੰਦਾ ਸੰਧੂ ਸਾਹਿਬ ਕੋਈ ਗੱਲੋਂ ਘੁੱਸੀ ਨਹੀਂ ਕਿਤੇ।
ਲਓ ਜੀ, ਬਹੁਤ ਖੂਬਸੂਰਤ ਆ। ਠੀਕ ਆ। ਤੇ ਇੱਕ ਵਾਰੀ ਦੋਸਤੋ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾਉਣੇ ਆ ਤੇ ਚਵਾਈ ਵੀ ਆਪਾਂ ਕੁਝ ਧਾਰਾਂ ਮਾਰ ਕੇ ਤੁਹਾਨੂੰ ਵਿੱਚੇ ਕਰਕੇ ਦਿਖਾ ਦਿਆਂਗੇ। ਕੋਈ ਵੀ ਸੱਜਣ ਵੀਰ ਆ ਕੇ ਇੱਥੇ ਆਪਣੀ ਤੁਸੀਂ ਵੀ ਹੱਥੀਂ ਚੋ ਕੇ ਤਸੱਲੀ ਕਰ ਸਕਦੇ ਜੀ। ਆ ਤੁਹਾਨੂੰ ਇੱਕ ਵਾਰੀ ਤੋੜ ਕੇ ਆਪਾਂ ਦਿਖਾ ਰਹੇ ਆ।
ਚਾਰੇ ਥਣ ਨੇ, ਕੋਈ ਫੋੜ ਛਾਂਗ ਨਹੀਂ ਗੀ। ਬਾਕੀ ਮੇਰਾ ਭਰਾ ਇਧਰੋਂ ਤੁਸੀਂ ਮਾਰੋ ਝਾਤ ਇੱਕ ਵਾਰੀ।
ਇਹਨਾਂ ਨੂੰ ਸੰਧੂ ਸਾਹਿਬ ਸੰਗਲ ਦੇ ਰਸ ਇਹਨਾਂ ਬੰਨਿਆਂ ਸੰਗਲ ਦੇ ਪਾਏ ਤੇ ਧਲਿਆਰ ਆਏ ਆ ਤੇ ਕਰਦੇ ਧਲਿਆਰ ਕੇ ਤੁਰਦੇ ਇਹਨਾਂ ਨੂੰ।
ਸੋ ਤੁਰਦੇ ਤੁਰਦੇ ਘਾਟਾ ਧਲਿਆਰੇ ਪਾਇਆ, ਕੋਈ ਗੱਲ ਨਹੀਂ।
ਹਾਂਜੀ
ਲਓ ਵੀ ਇੱਕ ਵਾਰੀ ਪ੍ਰੋਪਰ ਤੁਹਾਨੂੰ ਆਪਾਂ ਤੋੜ ਕੇ ਦਿਖਾ ਰਹੇ ਆ। ਸੋ 12 13 12 13 ਕਿਲੋ ਦੁੱਧ ਇਹਦੇ ਥੱਲੇ ਹੁਣ ਮੌਜੂਦ ਆ। ਸੋ 12 ਕਿਲੋ ਦੀ ਹੈਪੀਆਂ ਦਾ ਵੀ ਆਪਾਂ ਤਸੱਲੀ ਤੇ ਕਿਸੇ ਭਰਾ ਨੇ ਆਨਲਾਈਨ ਸੌਦਾ ਕਰਨਾ, ਚਾਹੇ ਤੁਸੀਂ ਇੱਥੇ ਚੋ ਕੇ ਵੇਖਣੀ ਆ। 12 ਕਿਲੋ ਦੁੱਧ ਇਹਦੇ ਥੱਲੇ ਮੌਕੇ ਤੇ ਮੌਜੂਦ ਆ। ਆ ਮਾਰੋ ਝਾਤ,
ਸੰਧੂ ਸਾਹਿਬ ਠੰਡੀ ਧੀ ਬੜੀ ਕਰਮਾਂ ਵਾਲੀ।
ਆਹ ਦੇਖੋ। ਸੋ ਸੀਲੀਆਂ ਸੂਲੀਆਂ ਪੂਰੀਆਂ, ਠੀਕ ਆ ਜੀ। ਬਾਕੀ ਆਹ ਥਣ ਲੱਗਾ ਜਿਹਨੂੰ ਚਾਰੇ ਥਣਾਂ ਦਾ ਲਓ, ਠੀਕ ਆ ਜੀ।
ਬਸ ਜੀ। ਇਹ ਪਿਓਰ ਜਰਸੀ ਆ, ਕਾਫੀ ਕਲਰ ਵਾਲੀ ਆ।
ਕਾਫੀ ਕਲਰ ਆ, ਬਲੈਕ ਤੇ ਕਾਫੀ ਕਲਰ ਦਾ ਕੰਬੀਨੇਸ਼ਨ ਆ।
ਹਾਂਜੀ,
ਛੋਟੀ ਜੀ ਬੂਥੀ ਆ, ਡੂੰਘ ਟੋਆ ਉਸੇ ਤਰ੍ਹਾਂ ਦੋਵਾਂ ਅੱਖਾਂ ਦੇ ਵਿਚਕਾਰ।
ਇਹ ਬੱਚੇ ਨੂੰ ਕਿਦਾਂ ਭੱਜੀ ਆਉਂਦੀ
ਆਹ ਦੇਖੋ ਇੱਧਰ ਫਿਰ ਬੱਚੇ ਕਰਕੇ ਆਉਂਦੀ ਨਾ ਕਰਮ ਵਾਲੀ ਉੱਠ ਗਈ।
ਵੇਲੇ ਕੱਢ ਦਿੰਦੇ ਨੇ। ਹਾਂਜੀ ਹਾਂਜੀ ਹਾਂਜੀ। ਸਰ ਬਾਕੀ ਵੱਛੀ ਆ ਨਾ ਜਿਹੜੀ, ਵੱਛੀ ਵੀ ਬਾਕਮਾਲ ਚੀਜ਼ ਆ, ਮਗਰ ਇਹ ਵੀ ਵੇਖੋ, ਆਹ ਵੇਖੋ ਹੁਣ ਤੋਂ ਹੀ ਮੂੰਹ ਦੇ ਡੂੰਘ ਵੇਲੇ ਟੋਏ ਕਿੰਨਾ ਵੇਲਾ।
ਆ ਨਹੀਂ ਵੱਛੀ ਵੀ ਬਾਜੀ ਹੈ ਪੂਰੀ ਕਰਮ ਵਾਲੀ। ਆਹ ਦੇਖੋ, ਹਾਂ ਵੈੜ ਨੇ ਚੱਟ ਚੱਟ ਕੇ ਰੰਗ ਬਦਲਤਾ ਫੜ ਕੇ ਆਏ।
ਲੈ ਇਹ ਵੀ ਕਿਹੜੀ ਕਿੱਡੀ ਤੇਜ਼ ਆ।
ਲੈ ਵੀ ਹੈਪੀ ਵੱਛੀ ਵੀਰੇ 12 ਕਿਲੋ ਦੇ ਹਿਸਾਬ ਨਾਲ ਦੇ ਦਈਏ ਕਿੰਨੇ ਦੀ?
ਸੰਧੂ ਸਾਹਿਬ ਵੱਛੀ ਦਾ 50 ਦਾ ਵੀ ਹੱਕ ਹੈਗਾ ਤੇ 55 ਦਾ ਵੀ ਹੈਗਾ।
ਆ
ਆਪਾਂ 47,000 ਦੀ ਵੱਛੀ ਦੇ ਦਾਂਗੇ।
47 ਦੀ।
ਹਾਂਜੀ,
ਕਸਰਾਂ ਕੱਢ ਕੇ ਦੇ ਦੇ ਮਾਲ
45,000 ਦੀ ਹਾਂ ਨਾ ਦੇ ਦਾਂਗੇ।
45।
ਹਾਂਜੀ,
ਹੋਰ ਵੀ ਵਿੱਚੋਂ ਉਹਦੇ ਵੀ ਜਿਵੇਂ ਜਲ ਪਾਣੀ ਆਪਾਂ ਨੂੰ ਮਿਲਦਾ ਜਾਂ ਲੱਭਦਾ ਹੋਰ ਵੇਖ ਲਾ।
ਸ਼ੋਰ ਆਪਾਂ ਸੰਧੂ ਸਾਹਿਬ ਆਏ ਦਾ ਮੌਕੇ ਦਾ ਮਾਨਤਾਨ ਕਰਾਂਗੇ।
ਆ
ਬਾਕੀ ਤੁਹਾਨੂੰ ਪਤਾ ਸੰਧੂ ਸਾਹਿਬ ਅਗਲਾ ਕੋਈ ਜ਼ਿਆਦਾ ਮੁਫਤ ਦੇਣੇ ਤੇ ਰਿਹਾ ਨਹੀਂ, ਘਰ ਰਸ ਕਰੂ ਜਿਹਨੇ ਸਾਂਭੀ ਸੁੱਤੀ ਆ।
ਨਹੀਂ ਅਕਸਰ ਪਾਲਣਾ ਪੋਸ਼ਣਾ ਪਸ਼ੂ ਨੂੰ।
ਬਾਕੀ ਜਿੰਨੀ ਜੋਗੀ ਸਾਫ ਸੁਥਰੀ ਆ, ਮੇਰੇ ਪਹਿਲਾਂ ਨੂੰ ਕੋਈ ਨੂੰ ਛਾਂਗਾਂ ਹੀ ਬੜੀਆਂ ਲੱਗੀਆਂ ਹੋਈਆਂ, ਕੋਈ ਫੋਰ ਨਹੀਂ, ਕੋਈ ਛਾਂਗ ਨਹੀਂ, ਬਸ ਨਾ ਜੀ ਨਾ ਨਾ ਨਾ।
ਬਿਲਕੁਲ ਜੀ ਬਿਲਕੁਲ, ਨਜਾਇਜ਼ ਵਾਧੂ ਕੋਈ ਛਾਂਗ ਫੋੜ ਨਹੀਂ। ਲਓ ਵੀ ਮੇਰੇ ਭਰਾਵੋ ਕਰ ਲਓ ਸੰਪਰਕ।
ਬਾਕੀ ਜਿੰਨਾ ਸੰਧੂ ਸਾਹਿਬ ਆਰਡਰ ਹੈਗਾ ਗਿੱਟਾਂ ਨਾਲ ਤਾਂ ਜੋ ਤੇ ਕਹਾਂ ਨਾ ਸ਼ਾਜੀ ਵਾਂਗੂ ਵੱਜੀ ਜਾਊ ਥੱਲੇ। ਇਹਨਾਂ ਦਾ ਦੁੱਧ ਜ਼ਿਆਦਾ ਨਹੀਂ ਮੈਂ ਨਾ 14 ਕਿਲੋ ਦੁੱਧ ਸੰਧੂ ਵੱਛੀ ਦੇਈ ਜਾਊਗੀ, 13 ਕਿਲੋ ਇੱਥੇ ਆਵੇ ਮੈਂ ਲੀਟਰ ਮਾਰ ਕੇ ਦਊਂਗਾ, ਆਨਲਾਈਨ ਖੜੇ ਤੇ 12 ਦੀ ਗਰੰਟੀ ਦਊਂਗਾ।
ਆ ਫਿਕਸ ਲੇਵਾ ਨਿੱਗਰ ਚੱਡੇ ਦੀ। ਆ ਠੀਕ ਆ ਬਈ।
ਹਾਂਜੀ, ਪਹਿਲੀ ਗੱਲ ਹਰ ਇੱਕ ਸੰਧੂ ਸਾਹਿਬ ਮੋਬਾਈਲ ਕੋਲ ਆ, ਵੀਡੀਓ ਕਾਲ ਤੇ ਦੋ ਟਾਈਮ ਚਵਾ ਲਓ, ਕਿਉਂਕਿ ਸੰਧੂ ਸਾਹਿਬ ਆਪਣੇ ਕੋਈ ਵਾਪਸ ਨਹੀਂ ਕਰਦਾ, ਤੁਹਾਨੂੰ ਪਤਾ।
ਲਓ ਵੀ ਇਹ 45,000 ਦੀ ਆ ਚੁਬਾਵੇ। ਹਾਂ ਨਹੀਂ ਆਪਾਂ ਤਾਂ ਹਮੇਸ਼ਾ ਕਹਿੰਦੇ ਚਲੋ ਜਿਹੜਾ ਨਹੀਂ ਵੀ ਆ ਜਾ ਸਕਦਾ ਉਹ ਵੀਡੀਓ ਕਾਲ ਦੇ ਦੋ ਟਾਈਮ ਚੁਬਾਵੇ, ਉਹਦਾ ਹੱਕ ਬਣਦਾ ਚੁਬਾਵੇ।
ਕਹਿ ਦਿੰਦੇ ਵਪਾਰੀ ਵਪਾਰੀ ਹੁੰਦਾ ਵੀ ਬੰਦਾ ਹੀ ਆ। ਵੀਡੀਓ ਕਾਲ ਤੇ ਚਵਾਲੇ, ਵੀਡੀਓ ਕਾਲ ਤੇ ਚਵਾਲੇ, ਜਿਹੜਾ ਇੱਥੇ ਆ ਕੇ ਚੋਗੇ ਲੈ ਗਿਆ ਉਹਦੀ ਆਪਣੀ ਘੰਟੇ ਦੀ ਵੀ ਗਰੰਟੀ ਜੋ।
ਉਹਨੇ ਜੀ ਫਿਰ ਕਾਹਦੀ ਗਰੰਟੀ ਭਾਜੀ, ਸਾਹ ਵਾਲੀਆਂ ਚੀਜ਼ਾਂ।
ਬਸ ਜੀ, ਇਹ ਵੀ ਇੱਥੇ ਆ ਕੇ ਚੋਗੇ ਲੈ ਗਏ ਤੇ ਮੁੜ ਕੇ ਫੋਨ ਲੱਗਣਗੇ ਤੇ ਜੇ ਨੇ ਭਾਜੀ ਘਟ ਗਈਆਂ ਵੱਧ ਗਈਆਂ ਵਾ, ਇਹ ਭਾਜੀ ਭਾਜੀ ਸੇਵਾ ਦਾ ਹੀ ਆ।
ਹਾਂ ਮੈਂ ਨਾ ਵੀ ਨੇਕਾ ਫਾਰਮਾਂ ਤੇ ਅਨੇਕਾਂ ਘਰਾਂ ਅਨੇਕਾਂ ਫਾਰਮਾਂ ਤੇ ਜਾਈਦਾ।
ਬਸ ਜੀ।
ਹੁਣ ਜਿੱਥੇ ਜਿੱਥੇ ਮਰੇ ਪਏ ਪਸ਼ੂ, ਜਿੱਥੇ ਜਿੱਥੇ ਘਟਨਾ ਵਾਪਰ ਗਈ ਆ, ਉਹ ਨਾ ਜਿਹਨੇ ਭਾਵੇਂ ਉਧਾਰ ਵੀ ਚੱਕਿਆ ਉਹਨੇ ਤਾਂ ਵਾਪਸ ਪੂਰਾ ਭੁਗਤਣਾ ਨਾ ਅਗਲੇ ਨਾਲ।
ਹਾਂਜੀ, ਭੁਗਤਣਾ ਭੁਗਤਣਾ ਜੀ, ਸਹੀ ਗੱਲ ਹੈ ਸੰਧੂ ਸਾਹਿਬ, ਸਹੀ ਗੱਲ, ਸਹੀ ਗੱਲ ਹੈ ਜੀ।
ਉਹਨੇ ਥੋੜਾ ਆਖਣਾ ਵੀ ਮਰ ਗਈ ਆ, ਕਿਉਂਕਿ ਉਹਦੇ ਘਰੋਂ ਤਾਂ ਸਹੀ ਸਲਾਮਤ ਲੈ ਜਾਂਦੀ। ਇਹ ਸਾਹ ਵਾਲੀਆਂ ਚੀਜ਼ਾਂ ਇਹਦੇ ਪਿੱਛੇ ਕਾਹਦਾ ਗੁੱਸਾ ਗਿਲਾ।
ਬਸ ਜੀ।
ਤੇ ਮੇਰੇ ਭਰਾ ਤਸੱਲੀ ਕਰਕੇ ਲੈ ਕੇ ਜਾਓ।
ਔਰ ਸੰਧੂ ਸਾਡੇ ਬੰਦੇ ਦੀ ਇਹਦੇ ਚਾਚੇ ਦੀ ਖਰਾਬ ਹੋ ਗਈ, ਸਾਡੇ ਤੁਹਾਡੇ ਸਾਹਮਣੇ ਆ ਮਰੀ ਆ।
ਆਹੋ ਉਹਦੀ ਡੈਥ ਹੋ ਗਈ, ਉਹ ਮਰੀ ਪਈ ਹੈ ਗਾਂ।
ਆਹੋ, ਕਹਿੰਦੇ ਵਪਾਰੀ ਨੂੰ ਕਹਿ ਦਿੰਦੇ ਅਗਲੇ ਵਪਾਰੀ ਜਿੰਨਾ ਜਿਹੜਾ ਵਪਾਰੀ ਦਾ ਜੇਰਾ ਨਹੀਂ ਕਿਸੇ ਦਾ ਮੈਂ ਮੰਨਦਾ।
ਚਲੋ ਬਾਕੀ ਇਹ ਜੂਆ ਜੂਵੇ ਦੇ ਨਫੇ ਵੀ ਆ, ਘਾਟੇ ਵੀ ਆ ਤੇ ਵਾਧੇ ਵੀ ਆ।
ਜੂਆ ਵਾਲੇ ਵਾਧੇ ਵੀ ਆ ਸਾਵਾਂ ਵਾਲੇ ਜਿਹੜਾ ਬੰਦੇ ਸਾਹਿਬ ਦਾ ਇਹਨਾਂ ਦੇ ਸਾਹਿਬ।
ਬਸ ਬਸ। ਹੈਪੀ ਸੈਕਿੰਡ ਨੰਬਰ ਤੇ ਆਹ ਤੋਕੜ ਵੈੜ ਆਪਣੇ ਕੋਲ ਜਰਸੀ ਆ ਗਈ ਆ।
ਸੰਧੂ ਸਾਹਿਬ ਇਹ ਆਪਾਂ ਜਿੱਥੋਂ ਲਈ ਆ ਨਾ, ਉਹ ਆਂਦੇ ਵੀ ਇਹ 4 ਮਹੀਨਿਆਂ ਦੀ ਸੂਈ ਆ ਤੇ 1.5 ਮਹੀਨਾ ਗਾੜੀ ਲੱਗਣਾ, ਆਪਾਂ ਘਰੋਂ ਬਾਹਰ ਲਈ ਦੂਜਾ ਸੂਆ ਜੋ।
ਹਾਂ, ਤੇ ਕੋਈ 1.5 ਮਹੀਨੇ ਦੀ ਲੱਗੀ ਬਣਾਈ ਬਣੂਈ, ਠੀਕ ਆ।
ਬਾਕੀ ਇਹ ਵੀ ਵੇਲੋ ਪਿਓਰ ਜਰਸੀ ਲੱਗੀ ਆ, ਪਰ ਗਰੰਟੀ ਆਪਣੀ ਕੋਈ ਨਹੀਂ ਜੋ।
ਚਲੋ ਇਹਦੀ ਕਾਹਦੀ ਗਰੰਟੀ ਹੈ, ਚਲੋ ਵੇਰਵਾ ਪਾ ਦਿੱਤਾ ਜਿਵੇਂ ਪਿੱਛੋਂ ਪਿਆ ਆਉਂਦਿਆ।
ਬਸ ਜੀ। ਹਾਂਜੀ ਹਾਂਜੀ, 7 ਕਿਲੋ ਸੰਧੂ ਸਾਹਿਬ ਤੇ ਇੱਥੇ ਉਹ 7 ਚਵਾ ਕੇ ਦੇਵਾਂਗੇ, ਕੋਈ ਆਨਲਾਈਨ ਫਿਰ 6 ਦੀ ਗਰੰਟੀ ਦੇਵਾਂਗੇ।
ਦੁੱਧ ਕਿੰਨਾ, 6 ਕਿ 5? ਹਾਂ, ਲਓ ਵੀ 6 ਕਿਲੋ ਕੋਈ ਆਨਲਾਈਨ ਭਰਾ ਮੰਗਾਉਂਦਾ ਇਹਨਾਂ ਤੋਂ ਤੇ 6 ਕਿਲੋ ਆ, ਇੱਥੇ ਆਂਦਾ ਵੀ ਵੀਰ 7 ਕਿਲੋ ਚਵਾ ਦਾਂਗੇ।
ਤੇ ਬਹੁਤ ਚੁੱਕ ਜਾਏ
ਬਾਕੀ ਮੇਰਾ ਭਰਾ ਕੋਈ 1.5 ਕੁ ਮਹੀਨੇ ਦੀ ਬਣੀ ਸੌਰੀ ਆ, ਇਹ ਨਿਕਲ ਵੀ ਸਕਦੀ ਹੈ ਤੇ ਖਾਲੀ ਵੀ ਨਿਕਲ ਸਕਦੀ ਹੈ।
ਸੰਧੂ ਆਪਣਾ ਸੱਜਣ ਬੰਦੇ ਜਿਨ੍ਹਾਂ ਤੋਂ ਲਈ ਆ।
ਹਾਂ
ਹਾਂਜੀ, ਬਾਕੀ ਸੰਧੂ ਸਾਹਿਬ ਜੇ ਵੈੜ ਤੋਕੜ ਗੱਭਣੀ ਹੋਵੇ ਨਾ ਤਾਂ ਵੀ 28 ਤੋਂ 30,000 ਰੁਪਏ ਦੀ 35 ਹੈਗੀ ਉਹ।
ਹਾਂ, ਬਾਕੀ ਥਣ ਪੂਰਾ ਮੁੱਠੀ ਹੈ ਨਾ।
ਹਾਂਜੀ, ਥਾਣਾ ਵੀ ਠੰਡੀ ਧੀਰੀ ਬੜੀ ਕਰਮਾਂ ਵਾਲੀ।
ਆਹ ਲਓ ਜੀ, ਆਹ ਥਣ ਦਾ ਸਾਈਜ਼ ਆ, ਸ਼ੇਪ ਆਹ ਵੰਡ ਵਿਰਲਾ, ਠੀਕ ਆ।
ਲਓ ਲਓ,
ਆਹ ਦੇਖੋ,
ਕੋਈ ਇਹ ਨਾ ਕਿਤੇ ਆਖੇ ਵੀ
ਲਓ ਜੀ, ਸੋ ਚਾਰੇ ਥਾਣਾ ਭਰਾ ਕੇ ਕੋਈ ਦੋ ਦੋ ਚਾਰ ਚਾਰ ਧਾਰਾਂ ਤੁਹਾਨੂੰ ਦਿਖਾਈ ਦਿੱਤੀਆਂ ਨੇ, ਠੀਕ ਆ।
ਨਹੀਂ ਐ ਹੀ ਆ ਵੇ ਲਓ, ਕੋਈ ਲੱਥੀ ਚੜੀ ਲੈ ਠੰਡੀ ਧੀਰੀ ਕਰਮਾਂ ਵਾਲੀ।
ਹਾਂ ਹਾਂ, ਲਓ ਜੀ,
ਇਹਦੇ ਚਿੱਟੇ ਚੁੱਟੇ ਲਾ ਕੇ ਜਾਈ ਤੇ ਦੇਖੋ। ਬਾਕੀ ਇਹ ਸੰਧੂ ਸਾਹਿਬ ਇਹ ਥੱਲੇ ਦੁੱਧ 2 ਦਿਨ ਰਹਿ ਗਈ ਨਾ, ਆਪਾਂ ਨੂੰ 8 ਤੋਂ 9 ਕਿਲੋ ਬਣਾ ਕੇ ਦੇ ਦਾਂਗੇ।
ਹਾਂ ਹਾਂ, ਠੀਕ ਆ,
ਬਰੀਡ ਵਾਲੀ ਹੁੰਦੇ ਕਿਹੜੀ ਕੋਈ ਖੋਟੀ ਆ, ਜਰਸੀ ਪਿਓਰ ਪੰਜਾਬ ਵਾਲੀ ਵੱਡੀ ਆ, ਕੋਈ ਹਿਮਾਚਲ ਵਾਲੀ ਨਾ ਮੰਨ ਕੇ ਲਵੇ।
ਬਿਲਕੁਲ ਬਿਲਕੁਲ।
ਜਿਹੜੀ ਆਮ ਜਰਸੀਆਂ ਤੋਂ।
ਥੋੜੀ ਸਾਂਭਣ ਸੂੰਭਣ ਵਾਲੀ ਅੱਗੇ ਕੋਈ ਅੱਗੇ ਭਰਾ ਸਾਂਭ ਲਵੇ।
ਹਾਂਜੀ, ਆਮ ਜਰਸੀ ਤੋਂ ਕੱਦ ਵੱਡਾ ਵਾ।
ਬਾਕੀ ਉਤੋਂ ਪਿੰਡੇ ਪੁੰਡੇ ਦੀ ਚਮਕ ਦਮਕ ਬੜੀ ਆ।
ਹਾਂਜੀ ਹਾਂਜੀ, ਜਦੋਂ ਵੇਖ ਲਓ ਕੋਈ
ਲਓ ਵੀ ਬੂਥੀ ਬਾਥੀ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ, ਫੇਸ ਕੁਆਲਿਟੀ ਵੇਖ ਲਓ। ਆਹ ਫੇਸ ਕੁਆਲਿਟੀ ਹੈ ਦੋਸਤੋ, ਰੈੱਡ ਕਲਰ ਦੇ ਵਿੱਚ ਆ, ਲਾਈਟ ਤੇ ਜਿਹੜਾ ਰੈੱਡ ਕਲਰ ਆ, ਬਰਾਊਨ ਤੇ ਰੈੱਡ ਕਲਰ ਦਾ ਕੰਬੀਨੇਸ਼ਨ ਆ। ਤੋਕੜ ਵਹਿੜ ਆ, ਮਹੀਨੇ ਡੇਢ ਦੀ ਬੇਸ਼ੱਕ ਬਣੀ ਆ, ਉਹ ਜੇਕਰ ਨਿਕਲ ਆਉਂਦੀ ਹੈ ਕਿਸੇ ਸੱਜਣ ਵੀਰ ਦਾ ਨੱਕ ਆ।
4 ਮਹੀਨੇ ਸੂਈ ਹੋਵੇ ਜਿਹਦਾ ਭਾਜੀ ਮਗਰ 10 ਵੀ ਦੇਵਾਂਗੇ। ਕੋਈ ਅੱਗੋਂ ਚੁੱਕਦੇ ਚੁੱਕ ਕੇ ਗੱਲ ਕਰ ਲਾ ਜਿਹਦਾ ਹੈਗਾ।
ਕਰੋ ਚੈੱਕ ਜੀ, ਠੀਕ ਆ।
ਸੰਧੂ ਆਪਣਾ ਸੱਜਣ ਬੰਦਾ ਏ, ਇਹ ਲਾਗੋ ਲਾਗ ਗਵਾਂਢੋ ਗਵਾਂਢੋ ਲਈਆਂ ਮੈਂ ਲੈਣ ਤੋਂ ਉਹ ਵੀ ਉਹ ਗਏ ਹਾਂ, ਉਹ ਆਂਦਾ ਵੀ ਆਪਣੇ ਤੇ ਹੈਗੀ ਆ, ਆਂਦਾ ਆਪਾਂ ਵੇਚ ਦੇਣੀ ਹੈ।
ਆ ਆ ਹਾਂ, ਲੈ ਵੀ ਆਪੀ ਮੁੱਲ ਦਾ ਕੀ ਰਹੂਗਾ, ਦੇ ਦਈਏ ਆਫਰ ਆਫਰ ਪੂਰੀ।
ਸੰਧੂ ਸਾਹਿਬ ਵੱਛੀ ਤਿਆਰ ਤੇ ਚਲੋ ਹੋਰ ਦੀਆਂ ਹੋਰ ਗੱਲਾਂ ਹੈਗੀਆਂ ਨੇ।
ਹਾਂ
ਹੁਣ ਸੰਧੂ ਸਾਹਿਬ ਮੁੱਲ ਕਰਦੇ 22,000 ਤੇ 20,000 ਦੀ ਵੈੜ ਦੇ ਦਈਏ।
ਬਾਈ 20,000 ਦੀ ਮਾਨਤਾਨ ਕਰਕੇ ਦੇ ਦੇ, ਯੈਸ ਨੋ ਵਾਲੀ ਗੱਲ ਕਰਦੇ।
ਹਾਂਜੀ ਸੰਧੂ ਸਾਹਿਬ, ਹਾਂ ਨਾ 18,000 ਦੀ ਦੇਵਾਂਗੇ।
18,000,
ਹਾਂਜੀ, 18,000 ਦੀ ਜਿਹੜੀ ਜੱਸ ਨੂੰ
18,000 ਦੀ ਇਹ ਦੋਸਤੋ ਵੈੜ ਤੁਹਾਨੂੰ ਮਿਲ ਜੂਗੀ, ਚਾਹ ਪਾਣੀ ਦਾ ਵੀ ਡੰਗ ਚੰਗਾ ਸਾਰੀ ਚੱਲੂ।
ਸੰਧੂ ਸਾਹਿਬ ਕੋਈ ਚੰਗੇ ਫਾਰਮ ਦੇ ਵਿੱਚ ਕੋਈ ਜਰਸੀ ਵੱਛੀ ਲੈਣ ਚੱਲ ਜੀਏ ਨਾ, ਤਾਂ ਅਗਲਾ ਕੋਈ 25-30,000 ਦੇ ਦਿੰਦਾ।
ਹਾਂ
ਚੰਗੀ ਕੋਈ ਜਿਹਦੀ ਨਸਲ ਬਰੀਡ ਵਾਲੀ ਦੀ ਵੱਛੀ ਕੋਈ ਲੈਣ ਚੱਲ ਜੀਏ ਨਾ, ਕੋਈ ਵੀ HF ਲੈ ਲਈਏ, ਜਰਸੀ ਲੈ ਲਈਏ, ਕੋਈ ਵੀ ਲੈ ਲਈਏ।
ਸਹੀ ਆ। ਹਾਂ, ਇਹ ਭਾ ਮਤਲਬ ਵੱਛੀਆਂ ਅਫਸਰਾਂ ਵੱਛੀਆਂ ਜਾਂ ਨਿੱਕੀਆਂ ਵੱਛੀਆਂ ਹੀ ਆਈ ਜਾਂਦੀਆਂ ਨਾ, ਇਹਨੇ ਕਰਮਾਂ ਵਾਲੀ ਫਿਰ ਵੀ 6-7 ਕਿਲੋ ਦੁੱਧ ਦੇਣਾ, ਠੀਕ ਆ।
ਹਾਂਜੀ, ਦੇਈ ਜਾਣਾ ਦੇਈ ਜਾਣਾ ਜੀ। ਹਾਂਜੀ,
ਲਓ ਵੀ 6-7 ਕਿਲੋ, 6-7 ਕਿਲੋ ਦੋਸਤੋ ਦੁੱਧ ਹੁਣ ਮੌਕੇ ਤੇ ਹਾਜ਼ਰ ਜਿਹੜਾ, ਉਹਦੀ ਆਪਾਂ ਗੱਲਬਾਤ ਕਰਦੇ ਪਏ ਆ।
ਬੰਦ ਕਰ ਲਾ।
ਕੋਈ ਵੀ ਸੱਜਣ ਆਪਦੀ ਚੋ ਕੇ ਤਸੱਲੀ ਕਰ ਸਕਦਾ।
ਸੰਧੂ ਸਾਹਿਬ ਇਹ ਨਹੀਂ ਕੋਈ ਵੀ ਲੱਤ ਛੱਡ ਮਾਰੋਗੀ, ਉਹ ਐ ਬੈਠੇ ਰਹੋ ਥੱਲੇ।
ਹਾਂ ਲਓ ਵੀ ਆਧੀ ਕੋਸ਼ਿਸ਼ ਕਰਮਾਂ ਵਾਲੀ
ਬਾਕੀ ਇਹ ਤੇ ਆਓ ਤੈਨੂੰ ਮਕਾਨ ਕਰ ਲਓ, ਉਹ ਲੈ ਚੰਗਾ।
ਆਹ ਵਿਖਾ ਦਿਓ।
ਕੋਈ ਇਹਦੇ ਨਹੀਂ ਕੋਈ ਇਹ ਨਾ ਆਖੇ ਵੀ ਤੂੰ ਮਗਰ ਇਹਨਾਂ ਮਗਰ ਲਾ ਚੋਲ ਲਓ, ਇਹ ਨਹੀਂ ਕੋਈ ਗੱਲਬਾਤ ਲਓ।
ਲਓ ਜੀ, ਸੋ ਜਿੱਦਾਂ ਮਰਜ਼ੀ ਭਰਾਈ ਚੱਲੋ ਕਰਮਾਂ ਦੀ, ਠੀਕ ਆ ਜੀ। ਸੋ ਨਾਰਮਲ ਚਲੋ ਘਰੇ ਲੇਡੀ ਚਵਾਈਆਂ ਕਰਦੀਆਂ ਨੇ, ਭੈਣਾਂ ਚਵਾਈਆਂ ਕਰਦੀਆਂ ਨੇ।
ਬਸ ਜੀ, ਉਹ ਠੰਡੀ ਧੀਰੀ ਜਿਹੜਾ ਸਾਈਡ ਮਰਜ਼ੀ ਸੰਦਾ ਬਹਿ ਕੇ ਚੋਈਏ ਬੰਦਾ।
6-7 6-7 ਕਿਲੋ ਦੁੱਧ ਆਫਰ ਆਈ ਹੈ 18,000 ਦੀ,
18,000 ਦੀ ਚੋਂ ਛੋੜ ਹੀ ਹੋਊਗੀ ਮੌਕੇ ਤੇ।
ਚੱਕੋ ਵੀ 18,000 ਦੀ। ਇੱਧਰ ਹੈਪੀ ਜਿਹੜੀ ਆ ਆਪਣੇ ਕੋਲ ਡੱਬੀ ਵੈੜ ਹੈ, ਇਹ ਤੂੰ ਦੱਸ ਰਿਹਾ ਵੀ ਘੱਟੋ ਘੱਟ ਵੀ ਸੂਈ ਨੂੰ ਬੇਸ਼ੱਕ ਥੋੜਾ ਟਾਈਮ ਹੋਇਆ।
ਸੰਧੂ ਸਾਹਿਬ ਇਹ ਨਾ ਥੋੜਾ ਜਿਹਾ ਸੰਧੂ ਸਾਹਿਬ ਹੋਇਆ ਵਾ, ਆਪਣਾ ਸੱਜਣ ਬੰਦਾ ਜੀਤੋਂ ਲਈ ਆ।
ਹਾਂ
ਤੇ ਇਹ ਸੰਧੂ ਸਾਹਿਬ ਉਹਦੇ ਕੋਲ 10-12 ਗਾਵਾਂ ਸੀ, ਫਾਰਮ ਦਾ ਉਹ ਛੋਟਾ ਆ, ਉਹਨੇ ਖੁੱਲੀਆਂ ਛੱਡੀਆਂ ਸੀ।
ਹਾਂ ਹਾਂ।
ਤੇ ਸੰਧੂ ਸਾਹਿਬ ਮਸ਼ੀਨ ਤੇ ਲੱਗੀ ਆਈ ਜੋ
ਅੱਛਾ, ਇਸ ਵਕਤ ਦੁੱਧ ਕਿੰਨਾ?
10 ਤੋਂ ਸੰਧੂ ਸਾਹਿਬ ਮਿਣ ਕੇ ਲੈ ਜੇ, ਇੱਥੇ ਕੋਈ ਆਨਲਾਈਨ ਖੜੇਗਾ ਆਪਾਂ 9 ਦੀ ਗਾਰੰਟੀ ਦੇਵਾਂਗੇ।
9 ਕਿਲੋ ਦੀ।
ਹਾਂਜੀ, ਇਹ ਸੰਧੂ ਸਾਹਿਬ ਇਹਨੂੰ ਪਤਾ ਵੀ ਹੱਥ ਤੋਂ ਕੋਈ ਨਹੀਂ ਕਰਦੀ ਏ, ਜਦੋਂ ਮੈਂ ਚਵਾਈ ਕਰ ਲੱਤਾਂ ਨੂੰ ਐ ਕਰੀ ਜਾਂਦੀ ਰਹਿੰਦੀ ਆ ਵੀ ਉਹ ਮੜਾ ਵੀ ਅੜਕਦੀ ਮਨਾਉਂਦੀ ਵੀ ਮਸ਼ੀਨ ਦੇ ਡਾਇ ਚਵਾਈ।
ਠੀਕ ਆ। ਹਾਂ, ਵੀ ਮਾੜਾ ਲੱਤ ਚੁੱਕ ਲਈ, ਪੱਬ ਰੱਖ ਲਿਆ, ਲੱਤ ਚੁੱਕ ਲਈ।
ਹਾਂ ਹਾਂ ਹਾਂ, ਬਈ ਇਹ ਨਹੀਂ ਵੀ ਬਾਲਟੀ 'ਚ ਮਾਰੂਗੀ, ਉਹ ਕੰਮ ਨਹੀਂ ਹੈਗਾ, ਲੱਤਾਂ ਚਲਾਉਣ ਵਾਲੀ ਨਹੀਂ ਗੀ, ਉੱਥੇ ਹੀ ਐਵੇਂ ਐਵੇਂ ਲੱਤਾਂ ਜਿਹੀਆਂ ਕਰੀ ਜਾਂਦੀਆਂ ਆਵੇ ਆਪ ਜੀ ਇਹਨੂੰ।
ਠੀਕ ਆ। ਹਾਂ ਮਤਲਬ ਉਹ ਜਿਹੜੇ ਭਰਾ ਸਮਝਦਾਰ ਉਹਨਾਂ ਨੂੰ ਪਤਾ ਲੱਗ ਹੀ ਜਾਣਾ ਕਿ ਇਹਦਾ ਵੰਗਾ ਪਾ ਕੇ ਨਾ ਪਸ਼ੂ ਮਾੜਾ ਖੁਰ ਚੱਕ ਲਿਆ, ਪੱਬ ਰੱਖ ਲਿਆ, ਦੂਜੀ ਲੱਤ ਚੱਕ ਲਈ।
ਹਾਂਜੀ ਹਾਂਜੀ ਹਾਂਜੀ, ਹਾਂ ਬਾ ਏਦਾਂ ਏਦਾਂ ਏਦਾਂ।
ਠੀਕ ਆ। ਤੇ ਦੁੱਧ 9 ਕਿਲੋ ਕਿ 10?
ਸੰਧੂ ਸਾਹਿਬ ਇੱਥੇ ਕੋਈ ਆਊਗਾ ਤਾਂ ਆਪਾਂ 10 ਕਿਲੋ ਲੀਟਰ ਮਰਵਾ ਕੇ ਦੇਵਾਂਗੇ, ਆਨਲਾਈਨ ਫਿਰ 9 ਦੀ ਗਾਰੰਟੀ ਦੇਵਾਂਗੇ।
ਹਾਂ, ਅੱਛਾ ਜੀ।
ਚੋਣ ਹੈ ਰੂੰ ਵਰਗੀ ਪੋਲੀ ਆ।
ਇੱਥੇ ਕਿਹੜੀ ਫੀਡ ਇਹੋ ਜਿਹੀ ਹੈਪੀ ਵੀ ਜਿਹੜੀ ਕਿਲੋ ਵਧਾ ਦੇਗਾ ਤੇ ਉੱਥੇ ਕਿਲੋ ਜਾਂਦੇ ਘਟ ਜੂਗਾ?
ਸੰਧੂ ਸਾਹਿਬ ਪੈਰੇ ਹੀ ਫਰਕ ਪੈ ਜਾਂਦਾ, ਆਪਣੇ ਇੱਥੇ ਕਿਹੜੀ ਫੀਡ ਆ, ਇੱਥੇ ਕੋਈ 10 ਕਿਲੋ ਚਵਾ ਕੇ ਦੇਵਾਂਗੇ।
ਠੀਕ ਆ, ਠੀਕ ਆ। ਲੈ ਸੁਣਿਆ ਜਾਊਗੀ ਤੀਜੇ ਗਿਆ।
ਸੰਧੂ ਸਾਹਿਬ ਉਹ ਦੂਜਾ ਆਂਦੇ ਹੈਗਾ ਵੀ ਤੀਜਾ ਮਾਲੇ, ਚੌਥਾ ਮਾਲੇ, ਪੰਜਵਾਂ ਮਾਲੇ,
ਲਓ ਵੀ ਆਪਦਾ ਮੇਰੇ ਵੀਰੇ ਉਹ ਦੂਜੇ ਸੂਬੇ ਹੈਪੀ ਦਾ ਵੀ ਅੱਗੋਂ ਕਹਿ ਕੇ ਉਹਨਾਂ ਦਿੱਤੀ ਆ, ਕੋਈ ਤੀਜੇ ਅੱਗੋਂ ਆਪਦੀ ਸਮਝ ਵੇਖਿਆ ਕਰੋ, ਹਰੇਕ ਨੇ ਆਪਦੀ ਸਮਝ ਵੇਖਣੀ ਹੁੰਦੀ ਆ, ਕੋਈ ਉਹਦੇ ਨਾਲ ਜੱਦੋ ਜਦਾਈ ਨਹੀਂ ਹੁੰਦੀ ਕਿਸੇ ਵੀ ਭਰਾ ਦੇ ਨਾਲ।
ਬਸ ਜੀ ਬਸ ਬਸ। ਐਵੇਂ ਆਪਾਂ ਜਿੱਦੀ ਜਾਈਏ ਭਾਜੀ ਇਹ ਦੂਜੀ ਆ ਤੀਜੀ ਆ, ਅਗਲਾ ਵੀ ਸਮਝ ਲਾ ਲੈ
ਹਾਂ, ਸੋ 9 ਕਿਲੋ ਦੁੱਧ ਦੇ ਹਿਸਾਬ ਨਾਲ ਸੌਦਾ ਕਰ ਲਿਓ। ਇਹ ਸੂਈ ਹੋਵੇ 2.5 ਮਹੀਨਿਆਂ ਦੀ, ਇਹ ਸੂਈ ਹੋਵੇ 3 ਦੀ, ਇਹ ਸੂਈ ਹੋਵੇ 4.5 ਦੀ।
ਬਸ ਜੀ।
ਬਾਕੀ ਦੁੱਧ 9 ਕਿਲੋ ਚੋ ਕੇ ਉਸ ਹਿਸਾਬ ਨਾਲ ਤੁਸੀਂ ਪੈਸੇ ਗਿਣਾ ਦਿਆ ਜੀ।
ਆਹ ਵੀ ਰੱਸੇ ਦਾ ਵੀ ਅਜੇ ਕਰਦੀ ਆ।
ਬਾਕੀ ਆ ਲਓ ਜੀ,
ਬਾਕੀ ਸੰਧੂ ਸਾਹਿਬ ਥਣ ਥੁਣ ਵਿਖਾ ਦਿਓ, ਐ ਦੰਦ ਲੱਗਾ, ਚੋਣ ਬਹੁਤ ਜ਼ਿਆਦੀ ਚੰਗੀ ਆ।
ਆ ਲਓ।
ਜਿੰਨੇ ਸੰਧੂ ਆਪਾਂ ਹੁਣ ਦੇ ਦੇਣੀ ਨਾ, ਇਹ ਤੋਂ ਤੋਕੜ ਗੱਭਣ ਵੱਧ ਹੀ ਵਿਕੂਗੀ।
ਹਾਂ, ਤੇ ਕੱਦ ਵਜਨ ਵੀ ਪੂਰਾ।
ਹਾਂਜੀ ਹਾਂਜੀ ਹਾਂਜੀ, ਵੱਡੀ ਆ ਫੁੱਲ।
ਹਾਂ, ਕੱਦ ਵਜਨ ਵੀ ਪੂਰਾ, ਚਲੋ ਵੱਡੀਆਂ ਵਹਿੜਾਂ ਦੇ ਵਿੱਚ ਆਉਂਦੀ ਆ।
ਸਾਨੂੰ ਕੋਈ ਮਸ਼ੀਨ ਵਾਲਾ ਵੀਰ ਲੈ ਜੇ ਨਾ, ਤੇ ਸੰਧੂ ਸਾਹਿਬ ਫੇਰ 12 ਕਿਲੋ ਤੇ ਹੀ ਜਾਊਗੀ।
ਹਾਂ, ਠੀਕ ਆ, ਠੀਕ ਆ। ਲਓ ਵੀ ਅੱਜ ਮੁਫਤ ਵਾਲੇ ਰੇਟ ਹੀ ਮਿਲ ਜਾਣੀ ਹੈ ਵੀ ਤੁਹਾਨੂੰ। ਠੀਕ ਆ ਜੀ, ਜਾਇਜ਼ ਪਰਤਾ ਹੀ ਆ, ਮੁੱਲ ਬਿਲਕੁਲ ਛੋਟੇ ਆ। ਬਾਕੀ ਵਹਿੜ ਤੁਸੀਂ ਵੇਖ ਲਈ ਆ, ਵਹਿੜ ਵੱਡੀ ਆ, 9 ਕਿਲੋ ਦੁੱਧ ਆਰਾਮ ਨਾਲ ਇਹਨੇ ਕਰਮ ਵਾਲੀ ਨੇ ਚਵਾਈ ਜਾਣਾ, ਜਿੱਦਾਂ ਮਰਜ਼ੀ ਆਪਣਾ ਤਸੱਲੀਆਂ ਕਰ ਕਰ ਲੈ ਜਾਓ।
ਸੰਧੂ ਸਾਹਿਬ ਫੁੱਲ ਵੱਡੀ ਆ ਇਹ। ਸੰਧੂ ਸਾਹਿਬ ਬਰੀਡ ਵਾਲੀ ਗਾਂ ਸਿਆਲ ਦੇ ਸਟਾਲਾਂ ਟੂਲਾਂ ਦੇ ਵੀ ਕਿਤੇ ਗਾਂ ਲੱਗ ਵੀ ਜਾਵੇ ਤਾਂ ਵੀ 10 ਕਿਲੋ 10 ਤੋਂ ਮਰਦੀ ਏ।
ਹਾਂ, ਲੈ ਵੀ ਹੈਪੀ ਇਹਦਾ ਮੁੱਲ ਉਹੀ ਦੱਸਦੇ ਵੀ ਜਿਹੜਾ ਆਪਾਂ ਰੁਪਈਏ ਵਿੱਚੋਂ 100 200 ਮਾਨ ਤਾਂ ਨਹੀਂ ਕਰਨਾ ਬੇਸ਼ੱਕ।
ਸੰਧੂ ਸਾਹਿਬ ਬੱਚਾ ਹੁੰਦਾ ਫਿਰ ਤੇ ਗਾਂ 45-50 ਹਜ਼ਾਰ ਦੀ ਹੈਗੀ, ਹੁਣ 30,000 ਚੋਂ ਮਾਨਤਾਨ ਕਰ ਦਈਏ।
ਹਾਂ, 30,000 ਤੋਂ ਕਿੰਨੇ ਕਰਦਾ?
ਹਾਂਜੀ, 28 ਦੀ ਦੇ ਦਈਏ।
28,000 ਦੀ ਕਸਰ ਕੱਢਣੀ ਕੱਢ ਦਈਏ, ਮਾਲ ਜਾਂਦਾ ਰਵੇ, ਜਾਣਦੇ ਕਰ ਕੇ ਜਾਇਜ਼ ਆ।
ਹਾਂਜੀ, ਤੁਸੀਂ ਦੱਸੋ ਕੀ ਆਂਦੇ ਆ, ਉਹ ਛੱਡ ਦਾਂਗੇ ਜਾਂ ਨਾ 25,000 ਸੰਧੂ ਸਾਹਿਬ ਦੇ ਦਾਂਗੇ।
ਹਾਂ, 25,000 ਦੀ।
ਹਾਂਜੀ,
ਲਓ ਵੀ 25,000 ਦੀ ਇਹ ਅੱਜ ਭਰਾਵੋ ਤੁਹਾਨੂੰ ਵੈੜ ਮਿਲ ਜੂਗੀ।
ਤੇ 500 ਸੰਧੂ ਸਾਹਿਬ ਛੋੜ ਕਰਾਂਗੇ, 25 ਦੀ ਲੈਣਾ 25 ਦਾ ਅਗਲੇ ਦਾ ਰਸਾ ਫਿਰ 500 ਛੋੜ ਹੈ।
24.5।
ਹਾਂਜੀ,
ਲਓ ਜੀ, 24.5 ਚ ਜਾਂਦੀ ਰਹੂਗੀ। 9 ਕਿਲੋ ਦੁੱਧ, ਜਿੱਦਾਂ ਮਰਜ਼ੀ ਤਸੱਲੀਆਂ ਕਰ ਲਈ ਮੇਰੇ ਭਰਾਵੋ। ਹਾਂ, ਨਹੀਂ ਡੱਕਣਾ ਨਹੀਂ ਚਾਹੀਦਾ, ਹੈਪੀ ਹੱਕ ਬਣਦਾ, ਪੈਸੇ ਦੇਣੇ ਅਗਲੇ ਨੇ।
ਨਹੀਂ ਡੱਕਦੇ ਬਸ ਜੀ, ਕਿਉਂਕਿ ਇਹਨਾਂ ਨੇ ਪੈਸੇ ਦੇਣੇ, ਆਪਾਂ ਸੰਧੂ ਪੈਸੇ ਲਾ ਕੇ ਅਗਲੇ ਨੇ ਦੇਣੇ ਆ। ਕੋਈ ਵੀਡੀਓ ਕਾਲ ਤੇ ਵੀ ਚਵਾਲੇ ਤੇ ਮੁੜ ਕੇ ਅੱਠੀਂ ਦਿਨੀ ਫੋਨ ਲਾਵੇ ਭਾਜੀ ਇਹ ਘਟ ਗਈ ਇਹ ਵੱਧ ਗਈ, ਐਵੇਂ ਨਾ ਵਧੀ ਤੇ ਨਹੀਂ ਕੋਈ ਲਾਉਂਦਾ, ਘਟੀ ਤੇ ਚੁੱਕ ਕੇ ਉਸੇ ਨੇ ਮਾਰਨੇ ਭਾਜੀ ਘਟ ਗਈ ਏ।
ਹਾਂ ਹਾਂ, ਬਾਕੀ ਆਪਾਂ ਹਮੇਸ਼ਾ ਹੀ ਗੱਲ ਕਰਦੇ ਹਾਂ ਹੈਪੀ, ਹੈਪੀ, ਇੱਕ ਨੰਬਰ ਆਪਣੇ ਕਰਦੇ ਸਾਂਝੇ ਵੀਰੇ।
ਸੰਧੂ ਨੰਬਰ 8146373572, ਪਿੰਡ ਆਪਣਾ ਬੁਰਜ ਨੱਥੂ ਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਠੀਕ ਹੈ ਵੀਰੇ।
ਹਾਂਜੀ।
ਲਓ ਵੀ ਭਰਾਵੋ, ਕਰੋ ਗੱਲ, ਕਰੋ ਕਾਲ। ਬਾਕੀ ਮਾਲ ਇਸੇ ਤਰ੍ਹਾਂ ਆਉਂਦਾ ਰਹਿੰਦਾ, ਛੋਟੇ ਜਾਇਜ਼ ਰੇਟਾਂ ਦੇ ਵਿੱਚ ਹੈਪੀ ਅਕਸਰ ਜਿਹੜੇ ਪਸ਼ੂ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦਾ।
ਸੰਧੂ ਸਾਹਿਬ 2 3 3 4 3 4 ਪੱਕੀਆਂ ਹੀ ਹੁੰਦੀਆਂ। ਤੇ ਜੇ ਕੋਈ ਵੀਰ ਮੇਰਾ ਵੱਡੀਆਂ ਮਹੀਂ ਦਾ ਵੀ ਸ਼ੌਕੀਨ ਹੋਵੇ, ਉਹ ਵੀ ਆਪਣੇ ਕੋਲ ਸਮਝ ਲਓ ਹੈਗੀਆਂ।
ਆਹ ਲਓ ਜੀ, ਕਰੋ ਚੈੱਕ। ਆਹ ਠੀਕ ਹੈ ਭਰਾ।
ਹਾਂਜੀ।
ਲਓ ਵੀ 16 17 ਕਿਲੋ ਵਾਲੀਆਂ ਮੱਝਾਂ ਵੀ ਲੈਣੀਆਂ ਨੇ, ਹੈਪੀ ਨਾਲ ਗੱਲ ਕਰ ਲਿਓ। 16 17 ਕਿਲੋ 2 2 4 4 ਟਾਈਮ ਚੋ ਕੇ ਆਪਣੀ ਤਸੱਲੀ ਕਰ ਕਰ ਲੈ ਕੇ ਜੀ।
ਭਾਵੇਂ 10 10 ਦਿਨ ਚੋਈ ਜਾਣ।
ਉਹ ਵੀ ਬਿਲਕੁਲ ਇਹਨਾਂ ਦੇ ਲਿਹਾਜੀ ਰਿਲੇਟਿਵ ਰਿਸ਼ਤੇਦਾਰ ਸੱਜਣ ਬੇਲੀਆਂ ਵੀ ਬਿਲਕੁਲ ਉਹਨਾਂ ਦੇ ਵਿੱਚ ਪਰਿਵਾਰਾਂ ਦੇ ਵਿੱਚ ਖੜੀਆਂ ਨੇ 18 17 18 20 20 ਲੀਟਰ ਵਾਲੀਆਂ ਮੱਝਾਂ। ਸੋ ਧੰਨਵਾਦ ਇੱਕ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਦੋਸਤੋ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।